ਸਰ ਘਰ ਮੁਖਤੇਬਦ ਹਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਸਾਡੇ ਮੁਸਲਮਾਨ ਭਰਾ ਵੀ ਆਏ ਹੋਏ ਐ ਉਹਨਾਂ ਨੂੰ ਅਸਲਾਮੁਅਲੈਕਮ ਐ ਵਾਹਿਗੁਰੂ ਸਤਕਾਰਯੋਗ ਸਾਥ ਸੰਗਤ ਜੀ ਅੱਜ 32 ਸਾਲ ਹੋ ਗਏ ਐ ਜਦੋਂ ਮੁਸਲਮਾਨਾਂ ਦੀ ਬਪਰੀ ਮਾਸਟਰ ਸ਼ਹੀਦ ਕਿਤੀ ਸੀਗੇ ਸਾਰੇ ਮੁਸਲਮਾਨ ਜਿੱਥੇ ਵੀ ਬਸਦੇ ਆ ਬਹੁਤ ਦੁੱਖ ਦੀ ਘੜੀ ਸੀ ਕਿਉਂ ਕਰਕੇ ਇਹ ਪੁਰਾਣੀ ਮਸਜਿਦ ਸਨ 1525 ਜਾਂ 1520 ਦੇ ਵਿੱਚ ਇਹਦੀ ਇਮਾਰਤ ਹੋਈ ਸੀ ਔਰ ਅਸੀਂ ਖੁਦ ਉੱਥੇ ਗਏ ਸੀਗੇ ਅਫਸੋਸ ਕਰਨ ਤੋਡੇ ਵਿੱਚੋਂ ਕਈ ਬੈਠੇ ਹੋਣਗੇ ਜਿਹੜੇ ਉਦੋਂ ਅਸੀਂ ਕੋਸ਼ਿਸ਼ ਕੀਤੀ ਕਿ ਯੂਪੀ ਤੇ ਪਹੁੰਚੀ ਪਰ ਸਾਨੂੰ ਰਸਤੇ ਦੇ ਵਿੱਚ ਗ੍ਰਿਫਤਾਰ ਕਰਕੇ ਫਤੇਗੜ ਇੱਕ ਉੱਥੇ ਜ਼ਿਲ੍ਹਾ ਹੈਗਾ ਯੂਪੀ ਚ ਉੱਥੇ ਸਾਨੂੰ ਬੰਦ ਕਰ ਦਿੱਤਾ ਸੀਗਾ ਉਸ ਤੋਂ ਬਾਅਦ अच्छे बाप सिपाही ते बहुत अफसोस ਕੀਤਾ ਇੱਤੇ ਬੱਟੇ ਤੁਰਕਟ ਨਾ ਹੋ ਜੇ ਤੇ ਲੋਕ ਉੱਠਣ ਨਾ ਜੀ ਦਾ ਮਤਲਬ ਹੈ ਕਿ ਹਿੰਦੁਸਤਾਨ ਦੀ ਆਵਾਮ ਹਕੂਮਤ ਦੇ ਰੋਗ ਦੇ ਨਾਲ ਦੇਸ਼ਕ ਦੇ ਨਾਲ ਚੁੱਪ ਕਰਕੇ ਬੈਠੀ ਹੋਈ ਐ। ਉਹ ਬਬਰੀ ਮਸਜਿਦ ਨੂੰ ਜਿਹੜਾ ਸ਼ਹੀਦ ਕੀਤਾ ਕੀਤਾ ਤਾਂ ਬੀਜੇਪੀ ਐਨਕੇ ਢਵਾਨੀ ਜੋਸ਼ੀ ਹੋਰ ਸਾਰੇ ਉੱਥੇ ਗਏ ਸੀ ਕਿ ਟੈਲੀਫੋਨ ਬੰਦ ਕਰੋ ਜੀ। ਉੱਥੇ ਗਏ ਸੀ ਸ਼ਹੀਦ ਕਰਨ ਨੂੰ ਪਰ ਗ੍ਰੇਡਿਟ ਪਾਰਟੀ ਕੰਦੀ ਐਸੀ ਧਰਮ ਨਿਰਪੱਖ ਐ। ਕਾਂਗਰਸ ਪਾਰਟੀ ਦੇ ਪ੍ਰਾਈਮ ਮਿੰਿਸਟਰ ਹੋਸਟਰੇ ਨਰਸਿਮਹਾ ਰਾਓ ਸੀਗੇ ਉਹ ਵੱਡੇ ਮਸਤ ਨੂੰ ਸ਼ਹੀਦ ਕਰਨ ਤੋਂ ਰੋਕ ਸਰਦੇ ਸੀ ਕਿਉਂ ਕਰਕੇ ਉਹਨਾਂ ਦੇ ਕੋਲੇ ਪੂਰੀ ਪਾਵਰ ਸੀਗੇ ਸਾਰੇ ਹਿੰਦੁਸਤਾਨ ਦੀ ਸਰਕਾਰ ਦੀ ਪਰ ਉਹਨਾਂ ਨੇ ਬੇਰੁਖ ਬੀਜਪੀ ਦਾ ਸਾਥ ਦਿੱਤਾ ਜਿੱਤੇ ਕਰਕੇ ਉਹ ਘਟਦੇ ਤੇ ਕਾਂਗਰਸ ਐਮਪੀਸ ਤੇ ਭਾਜਪਾ ਦੇ ਅਮਦਾਦ ਲੈ ਕੇ ਪ੍ਰਾਈਮ ਮਿੰისტਰ ਬਣਦੇ ਰਹੇ ਫਿਰ ਫੈਸਲਾ ਸੁਪਰੀਮ ਕੋਰਟ ਵਿੱਚ ਹੋਇਆ ਗੋਗੋਏ ਇੱਕ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਿਗੇ ਉਹਨਾਂ ਨੇ ਫੈਸਲਾ ਇਨਦੁਤਵਾਦੇ ਹੱਥ ਦੇ ਵਿੱਚ ਕਰਤਾ ਤੇ ਗੈਰਸ ਖੜਾਇਆ ਕਿ ਬਬਰੀ ਮਸਜਦ ਨੂੰ ਸ਼ਹੀਦ ਕੀਤਾ ਗਿਆ ਉਹਦੇ ਪਦਨੇ ਮੋਦੀ ਦੀ ਸਰਕਾਰ ਨੇ ਉਹਨਾਂ ਨੂੰ ਬਹੁਤ ਗੈਰਜ਼ ਦਿੱਤੀ ਉਹਨਾਂ ਦੇ ਉੱਤੇ ਇੱਕ ਇਲਜ਼ਾਮ ਲੱਗਿਆ ਕਿ ਜਿਹੜੀ ਇੱਕ ਬੀਬੀ ਸਰਕਾਰੀ ਓਨਰ ਦੇ ਦਫਤਰ ਘਰ ਦੇ ਵਿੱਚ ਕੰਮ ਕਰਦੇ ਸੀ ਉਹਦੇ ਨਾਲ ਉਹਨਾਂ ਨੇ ਵਾੜਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਬੀਬੀ ਨੇ ਖਾਣੇ ਦੇ ਵਿੱਚ ਰਿਪੋਰਟ ਕੀਤੀ ਜਿਹੜੀ ਕੀ ਕਾਨੂੰਨੀ ਸੀ ਕਿ ਉਹ ਕਰ ਸਕਦੇ ਸੀ ਪਰ ਸੁਪਰੀਮ ਕੋਰਟ ਤੇ ਡੱਜਾ ਨੇ ਕਿਹਾ ਕੀ ਬਲੀਸ ਤੇ ਕੋਰੇ ਦੇ ਇਸ گاؤں ਦਾ ਇਹ ਸਾਡੀ ਕਮੇਟੀ ਜੱਜਾ ਦੀ ਇਹਦਾ ਫੈਸਲਾ ਕਰੂਗੀ ਤੇ ਜੱਜਾ ਦੀ ਕਮੇਟੀ ਬਣ ਗਈ ਫੈਸਲਾ ਕਰਨ ਤੇ ਨਹੀਂ ਬੈਠ ਕੇ ਜਿਹੜੇ ਬੀਬੀ ਦੇ ਉੱਤੇ ਜ਼ੁਰਮ ਹੋਇਆ ਸੀਗਾ ਉਸ ਨੇ ਇਸ ਕਮੇਟੀ ਜੱਜਾ ਦੀ ਨੂੰ ਦਰਖਾਸਤ ਦਿੱਤੀ ਕਿ ਮੇਰੇ ਪਸੰਦ ਦਾ ਬਤੀ ਟੌਡੀ ਕਮੇਟੀ ਦੇ ਅੱਗੇ ਪੇਸ਼ ਹੋਵੇ ਪਰ ਸੁਪਰੀਮ ਕੋਰਟ ਨੇ ਉਸ ਦੇ ਜੱਜਾਂ ਨੇ ਆਪਣਾ ਸਬਦੇ ਆਣ ਦੀ 21 ਤਾਰਾ ਤੋੜਦੇ ਜਿਹੜਾ ਸਬਦਾਨ ਕਹਿੰਦਾ ਹੈ ਕਿ ਤੁਸੀਂ ਕੋਈ ਵੀ ਨਾਗਰਿਕ ਆਪਣੇ ਮੰਦਾਪਕੀਲ ਦੇ ਨਾਲ ਅਦਾਲਤ ਦੇ ਵਿੱਚ ਪੇਸ਼ ਹੋ ਸਕਦਾ ਹੈ ਉਹ ਧਾਰਾ ਨੂੰ ਨਾ ਮੰਨਦਿਆਂ ਹੋਇਆ ਸਕਰੀਨਪੋਰਟ ਦੀ ਕਮੇਟੀ ਨੇ ਅਜ਼ਾਰਸ ਨਹੀਂ ਦਿੱਤੇ। ਔਰ ਫਿਰ ਭਾਰਤੀ ਨੇ ਲਾਲਟੇ ਦੇਤਾ ਬੋ ਕੋਈ ਚੀਫ ਜਸਟਿਸ ਨੂੰ ਕਿ ਤੈਨੂੰ ਇਹ ਪੀਪੀ ਦੇ exam ਤੋਂ ਤਾਂ ਸਿ ਬਚਾਤਾ ਹੈ। ਪਰ ਦੇਖ ਤੁਹਾਡੇ ਹੱਥ ਦੇ ਵਿੱਚ ਮੰਦਰ ਦੇ ਹੱਥ ਦੇ ਵਿੱਚ ਫੈਸਲਾ ਕਰ ਦੇਗਾ। ਤਾਂ ਤੈਨੂੰ ਰਜਿਸਟ੍ਰ ਸਭਾ ਦੇ ਵਿੱਚ ਅਸੀਂ ਨਾਮਜ਼ਦ ਕਰਕੇ ਮੈਂਬਰ ਬਣਾ ਦਾਂਗੇ ਸੈਂਟਰ ਦੀ ਸਰਕਾਰ ਦੇ ਕੋਲੇ ਹੱਥ ਹੁੰਦਾ ਹੈ ਕਿ ਕੁਝ ਮੈਂਬਰ ਉਹ ਨਾਮਜ਼ਦ ਕਰਕੇ ਰਾਜ ਸਭਾ ਪਾਰਲਮੈਂਟ ਦੇ ਵਿੱਚ ਭੇਜਦੇ ਆ ਤੇ ਜੀਸ ਗੋਈ ਨੂੰ ਰਾਜ ਸਭਾ ਦਾ ਮੈਂਬਰਸ਼ਿਪ ਦਿੱਤੀ ਅੱਜ ਦੇ ਤੁਸੀਂ ਰਾਜ ਸਭਾ ਦੇ ਵਿੱਚ ਜਾਓਗੇ ਤੁਸੀਂ ਦੇਖੋਗੇ ਉੱਥੇ ਗੋਈ ਸਾਹਿਬ ਹੈਗੇ ਆ ਇਹ ਸਾਰੀਆਂ ਚੀਜ਼ਾਂ ਸਾਡੇ ਨਾਲ ਬੀਤੀਆਂ ਹੈਗੀਆਂ ਇਹ ਸ਼ਹਿਰ ਹੈਗਾ ਨਵਾਬ ਸ਼ੇਖ ਮੁਹੰਮਦ ਖਾਨ ਦਾ ਤੇ ਉਹਨਾਂ ਦੇ ਅਸਾਨ ਮੌਤ ਹੈ ਸਾਡੀ ਕੌਮ ਦੇ ਉੱਤੇ ਜਿਸ ਕਰਕੇ ਅਸੀਂ ਹਮੇਸ਼ਾ ਡਾਕਟਰੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਨਾਅਰਾ ਬਾੜਦੇ ਔਰ ਅੱਜ ਵੀ ਵਰਸੀ ਮਨਾਉਣ ਆਏ ਹੈ ਇਸੇ ਕਰਕੇ ਪਰ 1992 ਤੋਂ ਪਹਿਲਾਂ ਵੀ ਜ਼ਬਰ ਸਾਰੀਆਂ ਟਕੰਟੀਆਂ ਦੇ ਉੱਤੇ ਹੋਇਆ ਤੇ 1992 ਦੇ ਵਿੱਚ ਮੁਸਲਮਾਨਾਂ ਦੇ ਉੱਤੇ ਬਹੁਤ ਕਹਿ ਬੰਬੇ ਦੇ ਵਿੱਚ ਕੀਤਾ ਗਿਆ ਬਹੁਤ ਮੁਸਲਮਾਨਾਂ ਨੂੰ ਮਾਰਿਆ ਗਿਆ ਪਰ ਕੋਈਨ ਕੋਈ ਸਾਫ ਨਹੀਂ ਮਿਲਿਆ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਦੋਂ ਮੋਦੀ ਚੀਫ ਮਿੰਸਟਰ ਬਰਗਰਾਪਤਾ ਸੀਗਾ 2002 ਦੇ ਵਿੱਚ ਇਹਨੇ ਮੁਸਲਮਾਨਾਂ ਦਾ ਕਤਲ ਅਮਕੀਤਾ ਇੱਕ ਮੁਸਲਮਾਨ ਪੀਪੀਸੀ ਵੀ ਮਾਰੋ ਉਹਦੇ ਨਾਲ ਮਾਰਾ ਕੰਮ ਵੀ ਕਰਵਾਇਆ ਉਹਦੇ ਸਾਰੇ ਰਿਸ਼ਤੇਦਾਰ ਵੀ ਮਰਵਾਤੇ ਔਰ ਜੱਗਨਾ ਨੇ ਕਤਲ ਕੀਤਾ ਸੀ ਤੇ ਮਾਣੇ ਕਾਮ ਬੀਬੀ ਬਾਹਰ ਨਾਲ ਕਿਤੇ ਸੀਗੇ ਉਹਨਾਂ ਨੂੰ ਹਾਈ ਕੋਰਟ ਤੋਂ ਜਿੰਦਗੀ ਭਰ ਦੀ ਸਜ਼ਾ ਮਿਲੀ ਪਰ ਗੁਜਰਾਤ ਦੀ ਸਰਕਾਰ ਤੇ ਗੁਜਰਾਤ ਦੀ ਹਾਈ ਕੋਰਟ ਉਹਨਾਂ ਨੂੰ ਫੇਰ ਹੋਂ ਦੇ ਉੱਤੇ ਭੇਜੇ ਗਈ ਜਿਵੇਂ ਹੁਣ ਹਰਿਆਣੇ ਦੇ ਇਲੈਕਸ਼ਨਾਂ ਦੇ ਦੌਰਾਨ ਜਿਹੜਾ ਸੱਜੇ ਵਾਲਾ ਬਾਪਾ ਉਸ ਨੂੰ ਪੇਰੋਂ ਉੱਤੇ ਪੇਜ ਗਿਆ ਸੀ ਜਿਸ ਨਾਲ ਸੱਜੇ ਵਾਲੇ ਬਾਪੇ ਨੇ ਸਾਰੀਆਂ ਮੋਟਾ ਬੀਜੇਪੀ ਦੇ ਹੱਥ ਦੇ ਵਿੱਚ ਹਰਿਆਣਾ ਦੇ ਵਿੱਚ ਪੁਵਾਈਆਂ ਸੋਹੇ ਸਾਰੀ ਸਿਆਸਤ ਹੁੰਦੀ ਰਹੀ ਹੈ ਪਰ ਫਿਰ ਸੁਪਰੀਮ ਕੋਰਟ ਦੇ ਕੇਸ ਤੇ ਵੀ ਬਾਹਰੋਂ ਗਈ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਕੈਦੀ ਉਮਰ ਸਗਾ ਟੱਕਰੇ ਸੀਗੇ ਉਹ ਪੂਰੀ ਸਗਾ ਵਾਪਸ ਕੱਟ ਕੇ ਆਉਣਗੇ ਫੇਰ ਇੱਥੇ ਇਨਸਾਫ ਹੋਊਗਾ ਇਹ ਸਾਰੀਆਂ ਚੀਜ਼ਾਂ ਦਿੱਤੀਆਂ ਹੈਗੀਆਂ ਮੇਰੇ ਕੋਲ ਇਹ ਸਾਰੇ ਕੀਜ ਹੈ ਜਿੱਥੇ-ਜਿੱਥੇ ਅਸੀਂ ਗਏ ਫੇਰ ਭਗਲਪੁਰ ਦੇ ਵਿੱਚ ਜਿੱਥੇ 5 ਸਾਲ ਮੈਂ ਗੇਲ ਦੇ ਵਿੱਚ ਰਿਹਾ ਉੱਥੇ ਮਸਜਦ ਨੂੰ ਠੇਕ ਕੀਤਾ ਗਿਆ ਦੁੱਖ ਦੀ ਗੱਲ ਹੈ ਫਿਰ ਹੱਸ ਸੀਪਾ ਹੱਸ ਹਸਨੀਪੁਰ ਜਿਹੜਾ ਯੂਪੀ ਦੇ ਵਿੱਚ ਹੈ ਉੱਥੇ ਬਹੁਤ ਜ਼ਬਰ ਮੁਸਲਮਾਨਾਂ ਤੇ ਸਿੱਖ ਤੇ ਉੱਤੇ ਹੋਇਆ ਫਿਰ ਸੰਬੰਧ ਦੇ ਵਿੱਚ ਯੂਪੀ ਦੇ ਵਿੱਚ ਅੱਜ ਹੋ ਰਿਹਾ ਹੈ ਇੱਕ ਛੋਟਾ ਜਿਹਾ ਜੱਜ ਸਮਝ ਕਰਕੇ ਕਹਿ ਦਿੰਦਾ ਕਿ ਜਿਹੜੀ ਆਥੇਔਰਿਚ ਕੰਸਰਵੇ ਆਫ ਇੰਡੀਆ ਜਿਹੜੀ ਖੋਜ ਕਰਦੀ ਹੈ ਕਿ ਧਰਤੀ ਦੇ ਅੰਦਰ ਕੀ ਹੈ ਜਾਂ ਨਹੀਂ ਹੈ ਉਹ ਪਤਾ ਲੈਂਦੀ ਹੈ ਕਿ ਇੱਥੇ ਮਸਜਿਦ ਸੀਗੀ ਇੱਥੇ ਮਸਜਿਦ ਹੈ ਪਰ ਮਸਜਿਦ ਦੇ ਥੱਲੇ ਮੰਦਿਰ ਤਾਂ ਨਹੀਂ ਹੈ ਤੇ ਇੱਕ ਛੋਟੇ ਜਿਹੇ ਜੱਜ ਨੇ ਆਰਡਰ ਦਿੱਤਾ ਸੰਬੰਧ ਦੇ ਵਿੱਚ ਜਿੱਥੇ ਉੱਥੇ ਮਸਜਦ ਵੱਡੀ ਹੈਗੀ ਆ ਉਸ ਦੀ ਤਲਾਸ਼ ਕੀਤੀ ਜਾਵੇ ਪੱਟਿਆ ਜਾਵੇ ਤੇ ਮੰਦਰ ਲੱਪਿਆ ਜਾਵੇ ਹੁਣ ਤੁਸੀਂ ਸਾਰੇ ਸਿਆਣਿਓ ਇੱਕ ਰੱਬ ਦੇ ਵਿੱਚ ਮੰਨਦੇ ਹੋ ਰੱਬ ਸਾਰੇ ਪਾਸੇ ਹੈ ਪਰ ਉਸ ਨੂੰ ਪੱਟ ਕੇ ਰੱਬ ਨਹੀਂ ਲੱਭ ਸਕਦਾ ਜਿਹੜਾ ਹਿੰਦੂਤਵਾਦ ਚਾਹਦੇ ਹੈ ਰੱਬ ਸਾਰੇ ਪਾਸੇ ਹੈ ਥੱਲੇ ਵੀ ਹੈ ਉੱਤੇ ਵੀ ਹੈ ਚਾਰ ਸਫੇੜੇ ਹੈ ਇਹਨੂੰ ਪੱਟਿਆਂ ਜਿਹੜੇ ਕਿਸਾਨ ਤੇ ਖੇਤ ਮਜ਼ਦੂਰ ਹੈ ਉਹ ਰੋਜ਼ ਖੇਤਾਂ ਨੂੰ ਪੱਟਦੇ ਹੈ ਘਮਿਆਰ ਵੀ ਪੱਟਦੇ ਹੈ ਫਿਰ ਉਹਨਾਂ ਨੂੰ ਰੱਬ ਕਿਉਂ ਨਹੀਂ ਮਿਲਦਾ ਜੇ ਪੱਟਣ ਨਾਲ ਵੀ ਰੱਬ ਮਿਲਦਾ ਹੈ ਤਾਂ ਸਾਨੂੰ ਸਾਰਿਆਂ ਨੂੰ ਰੱਬ ਮਿਲ ਜਾਣਾ ਚਾਹੀਦਾ ਅਸੀਂ ਘਿਮੀਕਾਰ ਹੈ ਖੇਤ ਮਜ਼ਦੂਰ ਹੈ ਕਮਿਆਰ ਹੈ ਕਈ ਕਿਸੇ ਹੈਗੇ ਸੋ ਮੇਰਾ ਮਤਲਬ ਹੈ ਕਿ ਇਹੋ ਜੇ ਜੱਜ ਇਹੋ ਜੇ ਫੈਸਲੇ ਕਰਦੇ ਐ ਕਿ ਜਿਹੜੀਆਂ ਵੀ ਮਸੱਦਾਂ ਹੈਗੀਆਂ ਉਹਨਾਂ ਨੂੰ ਪਟੋ ਤੇ ਦੇਖੋ ਤੇ ਥੱਲੇ ਮੰਦਰ ਹੈਗਾ ਹੈ ਨਹੀਂ ਫੇ ਉਹ 32 ਸਾਲ ਹੋ ਗਏ ਆ ਬਬਰੀ ਮਸਜਿਦ ਨੂੰ ਸਹੇਦ ਕੀਤਾ ਸਪਰੀਮ ਕੋਰਟ ਨੇ ਫੈਸਲਾ ਕੀਤਾ ਸੀਗਾ ਕਿ ਜਿਹੜਾ ਗਾਉ ਮੰਦਰ ਬਣ ਰਿਹਾ ਜਾਂ ਬਣ ਗਿਆ ਉਹਦੇ ਨਾਲ ਮੁਸਲਮਾਨਾਂ ਦੀ ਮਸਜਿਦ ਤੇ ਨਹੀਂ ਜ਼ਮੀਨ ਦਿੱਤੀ ਜਾਊਗੀ ਤੇ ਮਸਜਿਦ ਉੱਥੇ ਸਾਰੀ ਜਾਊਗੀ ਪਰ ਕੋਈ ਨਾਂ ਨਿਸ਼ਾਨ ਅਜੇ ਤੱਕ ਉੱਥੇ ਸਾਰੀ ਨਹੀਂ ਹੋਇਆ ਫਿਰ ਅੱਗੇ ਆਪਾਂ ਚਾਹਦੇ ਆਂ مظفر پورٹ بیٹ جتھے اپنے فروق صاحب ساڑے اتھو دے اٹھے عوضے دے عوضے دار نے وہ بھی گئے سی گے پروفیسر صاحب ایم پی سنڈ بھی سی گے تے میں نو جاد ہے کہ جنہیں کشمیر کے ہون انجینئر رشید ایم انجینئر رشید ممبر پارلیمنٹ بنے گیا ہے ਰਸੀਬ ਇੰਜੀਨੀਅਰ ਉਹ ਵੀ ਸਾਡੇ ਨਾਲ ਗਏ ਸੀਗੇ ਤੇ ਮੇਰੀ ਅਪੀਲ ਤੇ ਜਿਹੜੇ ਬਾਬਾ ਜੀ ਬਿਆਸ ਵਾਲੇ ਆ ਉਹਨਾਂ ਨੇ ਮਜ਼ਫਰਪੁਰ ਜੋਂ ਕੈਰ ਹੋਇਆ ਉਹਨਾਂ ਦੇ ਘਰ ਘਾਤੇ ਜ਼ਬਰਦਸਤ ਸਾਰਾ ਕੁਝ ਕੀਤਾ ਰੋਟੀ ਉਹ ਵੀ ਪਿਛਾਈ ਡੈਂਟਰੀ ਭੇਜੇ ਰਜਾਈਆਂ ਵੀ ਭੇਜੀਆਂ ਸੋ ਮੇਰਾ ਮਤਲਬ ਹੈ ਦਰਦ ਸਾਰਿਆਂ ਨੇ ਦੇਖਿਆ اس سارے نے دیکھے اور جو کچھ اچھ کشمی ہو رہا ہیں اُتھے کوئی جمہوریت چھ سال نہیں رہی کوئی اسیمبلی نہیں رہی پھر ایفسا ایک جبر قانون اُتھے لگیا ہوا کہ فوجہ جس مرجی نو نظر کر دیں مار دیں لولا کر دیں کوئی کیس نہیں ہو رہے ہیں کوئی کیس ہوئی نہیں سکتا ان کے خلاف ਸੋ ਪੇਰਾ ਮਤਲਬ ਹੈ ਕਿ ਜਬਰ ਇਹ ਹਿੰਦੂਤਵਾਦੀਆਂ ਸਰਕਾਰਾਂ ਕਰ ਰਹੀਆਂ ਕਸ਼ਮੀਰ ਦੇ ਵਿੱਚ ਜਿਹਦਾ ਕੋਈ ਅਰਥ ਨਹੀਂ ਹੈ ਉੱਥੋਂ ਦੇ ਸ਼ਬੀਰ ਸਾਹਿਬ ਸਾਡੀ ਪਾਰਟੀ ਦੇ ਨਾਲ ਚੱਲਦੇ ਐ ਉਹ ਤਿਹਾਰ جیل ਦੇ ਵਿੱਚ ਮਲਕ ਸਾਹਿਬ ਸਾਡੀ ਪਾਰਟੀ ਦੇ ਨਾਲ ਸਾਥ ਰੱਖਦੇ ਐ ਉਹ ਵੀ ਕਿੰਨੇ ਸਾਲਾਂ ਤੋਂ ਫੜ ਕੇ ਤਿਹਾਰ جیل ਦੇ ਵਿੱਚ ਬਿਤੇ ਹੋਏ ਐ यासिन वारक साहब संसार फर्गजी ਇਹ ਸਾਰਾ ਕੁਝ ਹੋ ਰਿਹਾ ਆਡਿਟ ਅਫਸਰ ਗੁਰੂ ਸਿੰਘ ਜੀ ਦੇ ਉੱਤੇ ਝੂਠੇ الزام ਲਾ ਕੇ ਉਸ ਰੂਪਾਂਛੀ ਦਿੱਤੀ ਗਈ ਜਿਹੜੇ ਸੀ ਉਹਦੇ ਘਰ ਗਏ ਉਹਦੇ ਸੌਣੇ ਗਏ ਕਸ਼ਮੀਰ ਤੇ ਸਾਡਾ ਬਹੁਤ ਆਦਰ ਸਤਕਾਰ ਉਹਦੇ ਸੌਣੇ ਨੇ ਕੀਤਾ ਔਰ ਅਸੀਂ ਬਾਤ ਆਫਸੋਰਸ ਦੇ ਨਾਲ ਕਹਿ ਰਹੇ ਐ ਕਿ ਐਸਰਾ ਜੋ ਜਿੰਦੇ ਸੁੱਖੇ ਨੂੰ ਪਾਈ ਸਤਵੰਤ ਸਿੰਘ ਤੇ ਸਿੱਖ ਹਣੀਖੜੀ ਆ ਫਾਂਸੀ ਨੂੰ ਤੇ 30-30 ਸਾਲਾਂ ਦੇ ਗੇਹੜਾ ਦੇ ਵਿੱਚ ਬੈਠੇ ਐ ਜਿਨ੍ਹਾਂ ਦੇ ਲਈ ਦਰਬਾਰ ਦੇ ਨਹੀਂ ਖੁੱਲ ਰਹੇ ਇਹ ਸਾਰੀਆਂ ਆਫਤਾਂ ਦੇ ਬਾਵਜੂਦ ਸ਼ਰਮ ਨਹੀਂ ਕਰਨੀ ਦਾ ਅੰਮ੍ਰਿਤਸਰ ਸ਼ਾਂਤੀ ਕਲਾ ਦੇ ਵਿੱਚ ਇਹ ਸਾਰੇ ਜ਼ਬਰ ਦਾ ਸਾਹਮਣਾ ਕਰ ਰਿਹਾ ਹੈ ਔਰ ਇਸ ਕਰੀ ਜਮਾ ਹੈ ਪਰसों ਅਸੀਂ ਬਟਾੜੇ ਦੇ ਬੀਪੀਐਨ ਤੇ ਕੁੜੇ ਗਏ ਜਿਨ੍ਹਾਂ ਦੇ ਬੱਚੇ ਮਾਰਦੇ ਘਰ ਵਾਲੇ ਮਾਰਦੇ ਪਤੀ ਜੇ ਮਾਰਦੇ ਭਾਣ ਜੇ ਮਾਰਦੇ ਤੇ ਤੁਸੀਂ ਦੇਖੋ 1986 ਤੋਂ ਬਾਅਦ ਜੋ ਜ਼ਬਰ ਹੋਏ ਹੈ ਉਹ ਬੀਬੀਆਂ ਦੇ ਅਥਰੂ ਅੱਜ 40 ਸਾਲ ਬਾਅਦ ਅਜੇ ਵੀ ਮਾਮਾ ਭੈਣਾਂ ਦੇ ਘਰਵਾਲੀਆਂ ਦੇ ਅਥਰੂ ਅਸੀਂ ਦੇਖੇ ਆ ਜੋ ਉਸ ਮੰਤ ਕੋਇਨ ਐਸਐਸਪੀ ਨੇ ਉੱਥੇ ਕੀਤਾ ਗੁਰਦਾਸਪੁਰ ਬਟਾਲੇ ਅਨੁਰਖ ਸਾਹਿਬ ਆਪਣਾ ਖਾਲੜਾ ਸਾਹਿਬ ਵੀ ਉਸਨੇ ਸ਼ਹੀਦ ਕੀਤਾ ਤੇ ਉਸ ਨੂੰ ਗਿਲੇ ਦੀ ਤਤਕਮੰਦ ਦਿੱਤਾ ਗਿਆ ਗਵਰਨਮੈਂਟ ਆਫ ਇੰਡੀਆ ਨੂੰ ਤੇ ਹੁਣ ਰੋ ਦਾ ਮੁਖੀ ਬਣਿਆ ਸੀਗਾ ਜੀ ਦੇ ਨਾਮ ਇੱਕ ਨਵੀਂ ਥੈਣ ਬਣੀ ਮੋਤੀ ਸਰਕਾਰ ਦੀ ਤੇ ਜਿਹੜੇ ਸਿੱਖਤਾ ਦੀ ਗੱਲ ਕਰਦੇ ਆ ਹਿੰਦੁਸਤਾਨ ਛੋੜ ਬੇਸਖਤ ਬਾਦ ਦੇ ਮੁਲਖਾ ਛੋੜ ਉੱਥੇ ਉਹਨਾਂ ਨੂੰ ਗੋਰੀ ਗੱਲ ਕਰ ਤੋਂ ਜਾਂ ਗੈਰ ਦੇ ਚ ਮਾਰ ਦੋ ਤਦ ਉਹ ਸੱਚ ਹੋਊਗਾ ਕਿ ਰੋ ਜਿਹੜੀ ਖੁਫੀਆ ਏਜੰਸੀ ਬਾਹਰ ਦੇ ਕੰਮ ਦੇਖਦੀ ਹੈ ਇਹ ਵੀ ਅੰਦਰੂਲੇ ਕੰਮ ਦੇਖਦੀ ਹੈ ਇਹਨਾਂ ਦੀ ਲੈਬਾਰਟਰੀ ਅਲੱਗਰ ਇਸ ਲੈਬਾਰਟਰੀ ਦੇ ਵਿੱਚ ਇਹਨਾਂ ਜੀ ਇਚਾ ਬਣਾਉਂਦੇ ਆ ਜੀ ਦੇ ਨਾਲ ਕੀ ਇਹਨਾਂ ਨੂੰ ਹੋਰ ਖੂਫੀਆ ਚੀਜ਼ਾਂ ਦਾ ਪਤਾ ਲੱਗੇ ਪਰ ਉੱਥੇ ਕਿਸ ਸੰਕੇ ਜ਼ਹਿਰ ਵੀ ਬਣਾਏ ਜਾਂਦੇ ਆ ਜੀ ਦਾ ਪੋਸਟ ਮੌਪਟਮ ਤੇ ਰਾਹੀ ਪਤਾ ਨਹੀਂ ਲੱਗਦਾ ਜੀ ਇਹ ਜ੍ਰੀ ਦੀ ਚੀਜ਼ ਨੂੰ ਦਿੱਤੀ ਹੈ ਕਿ ਨਹੀਂ ਇਹ ਗੱਲ ਮੈਂ ਕਰ ਰਿਹਾ ਹਾਂ ਆਪਣੇ ਅਫਤਾਰ ਸਿੰਘ ਜਿਹੜਾ ਵਰਕਿੰਗ ਹੈ ਯੂਕੇ ਦੇ ਵਿੱਚ ਆਪਣਾ ਜਹਿਰ ਦੇ ਕੇ ਖੁਫੀਆ ਏਜੰਸੀ ਰੋ ਨੇ ਤੇ ਬੋਦੀ ਸਰਕਾਰ ਨੇ ਮਰਵਾਇਆ ਸੋਭਾ ਇਹੀ ਗੱਲ ਕਰਦੇ ਆ ਕਿ ਅਸੀਂ ਸਾਰੇ ਉੱਠੀਏ ਅਧਾਰਿਕਾ ਦਾ ਪ੍ਰਚਾਰ ਨੂੰ ਤੱਕੜੇ ਕਰੀਏ ਕਾਂਗਰਸ ਦੇ ਗਾਹਣ ਦੇ ਨਾਲ ਸਾਨੂੰ ਫਾਇਦਾ ਨਹੀਂ ਪਹੁੰਚੂਗਾ ਜੋ ਧਰਤੀ ਆਜ ਇਹਨਾਂ ਸਿੱਖਾਂ ਮੈਂ ਦਸੀਆਂ ਇਹਦੇ ਵਿੱਚ ਕਾਂਗਰਸ ਪਾਰਟੀ ਆਫ ਜੁਮੇਰ ਹੈ ਬਲੂ 스타 ਵੀ ਉਹਨਾਂ ਨੇ ਕਰਾਇਆ ਦਰਬਾਰ ਸਾਹਿਬ ਦੇ ਉੱਤੇ ਤੇ ਉਹਨਾਂ ਦਾ ਪ੍ਰਾਈਮ ਮਿਨਿਸਟਰ ਨਰਸ ਮਰਾਓ ਸੀਗਾ ਜਦੋਂ ਬੱਬੀ ਮਰਸ ਰੁਛੀ ਕੀਤਾ ਗਿਆ ਪਰ ਉਸਨੇ ਕੋਈ ਕਦਮ ਨਹੀਂ ਚੁੱਕੇ ਕਾਂਗਰਸ ਨੇ ਕਿ ਬੱਬੀ ਮਰਸ ਰੁਛੀ ਨਾ ਕੀਤਾ ਜਾਵੇ ਸੋ ਸਤਕਾਰਯੋਗ ਸਾਧ ਸੰਗਤ ਜੀ ਅੱਜ ਸੋਸ ਦਾ ਦਿਨ ਹੈ ਅੱਜ ਸਿੱਖ ਭੌਮ ਦੇ ਵਿੱਚ ਨਾ ਖੁਸ਼ੀ ਨਾ ਅਫਸੋਸ ਹੈ ਅਸੀਂ ਗੁਰੂ ਦੇ ਪੱਠੇ ਆਂ ਮਹਾਨੀ ਸਾਨੂੰ ਪੈਦਾ ਕੀਤਾ ਨੌਵੇਂ ਪਾਤਸ਼ਾਹ ਦਾ ਸ਼ੇਖੀ ਜਨਸ ਹੈ ਉਹ ਵੀ ਅਸੀਂ ਬੜਾ ਸ਼ੁਕਰੀਆ ਕਰਦੇ ਆਂ ਕਿ ਹਾਜ਼ਰ ਗੁਰਦੁਆਰੇ ਵਿੱਚ ਇੱਥੇ ਮਲੇ ਪੋਠਰੇ ਸੀ ਮਨਾ ਰਹੇ ਆਂ ਪਰ ਇਹ ਥੋੜੀ ਜੀ ਸਰਟੀਫੀਕੇਟ ਹੈ ਵੱਸੂ ਭੌਮ ਨੂੰ ਕਿ ਅਸੀਂ ਦੁੱਖ ਦੇ ਵਿੱਚ ਤੁਹਾਡੇ ਨਾਲ ਅੱਜ ਇੱਥੇ ਮੈਂ ਖੜੇ ਤੇ ਤੁਹਾਡੇ ਨਾਲ ਦੁੱਖ ਤੱਰ ਰਿਹਾ ਵਾਇਪ ਕੁਝ ਤਾਂ ਖਲਸਾ